ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਪੂਨੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੰਦੇ ਪੂਨੀਆਂ ਵਾਲੇ ਵੀਰ ਕੋਲ ਆਏ ਹਾਂ ਦੋਸਤੋ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ, ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਵਪਾਰ ਦਾ ਕਿੱਤਾ ਭਿੰਦੇ ਵੀਰ ਦਾ, ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸੇ ਤਰ੍ਹਾਂ ਹੀ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਟੋਟਲ 3 ਕੁ ਨਗ ਦਿਖਾਉਣੇ ਆ, ਦੋ ਵਹਿੜਾਂ, ਇੱਕ ਝੋਟੀ ਦਿਖਾ ਦਿਆਂਗੇ, ਗੱਭਣ ਢੁੱਕੀ ਆ, ਤਿਆਰੀ ਤੇ ਆ। ਸੋ ਤਿੰਨਾਂ ਨਗਾਂ ਦੀ ਡਿਟੇਲ ਮਿਲ ਜੂਗੀ। ਸੋ ਵੀਡੀਓ ਨੂੰ ਮੇਰਾ ਭਰਾ ਤੁਸੀਂ ਐਂਡ ਤੱਕ ਦੇਖ ਲਿਆ ਜੇ, ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਨਾਲ ਲੱਗਦਾ ਪਿੰਡ ਘਰਿਆਲਾ, ਭਾਈ ਲੱਧੂ, ਇਹ ਪਿੰਡ ਥੋੜ੍ਹੀ ਥੋੜ੍ਹੀ ਦੂਰੀ ਤੇ ਆ, ਤੇ ਪੱਟੀ ਮੋੜ ਤੋਂ ਵੀ ਕੋਈ 8-10 ਕਿਲੋਮੀਟਰ ਦੀ ਦੂਰੀ ਆ। ਸੋ ਮਾਲਵੇ ਵਾਲੀ ਸਾਈਡ ਤੋਂ ਕੋਈ ਭਰਾ ਆਊਗਾ ਤੇ ਮਾਝੇ ਦੀ ਧਰਤੀ ਦਾ ਪਿੰਡ ਆ, ਬਿਲਕੁਲ ਮਾਝੇ ਦਾ ਪਿੰਡ ਆ। ਪਿੰਡ ਪੂਨੀਆਂ ਘਰਿਆਲੇ ਦੇ ਬਿਲਕੁਲ ਲਾਗੇ, ਬਰਨਾਲਾ ਪਿੰਡ ਵੀ ਥੋੜ੍ਹੀ ਦੂਰੀ ਤੇ ਆ, ਤੇ ਵਲਟੋਹਾ ਪਿੰਡ ਵੀ ਇਸੇ ਸੜਕ ਦੇ ਉੱਪਰ ਆ ਜਾਂਦਾ ਜਿਹੜੀ ਪੱਟੀ ਮੋੜ ਤੋਂ ਖੇਮਕਰਨ ਨੂੰ ਜਾਂਦੀ ਆ। ਅੱਜ ਤਰੀਕ ਕਿਸਾਨ ਵੀਰੋ 11 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਕੋਈ ਦੁਪਹਿਰ ਦੇ ਕਹਿ ਲਓ ਜਾਂ ਸ਼ਾਮ ਦੇ ਕਹਿ ਲਓ ਵੀ 3 3:30 ਕੁ ਵਜੇ ਦਾ ਟਾਈਮ ਆ। ਦੋ ਵਹਿੜਾਂ ਤੁਹਾਨੂੰ ਆਪਾਂ ਸੂਈਆਂ ਸਵਾਈਆਂ ਦਿਖਾਉਣੀਆਂ ਇਸ ਵੀਡੀਓ ਦੇ ਵਿੱਚ, ਇੱਕ ਝੋਟੀ ਗੱਭਣ ਆ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਭਿੰਦੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜੂ, ਸਤਿ ਸ੍ਰੀ ਅਕਾਲ। ਜੋ ਵੀ ਆਪਣੇ ਸੰਧੂ ਰਾਜ ਫਾਰਮ ਚੈਨਲ ਨੂੰ ਪਿਆਰ ਕਰ ਰਹੇ ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਭਿੰਦੇ ਵੀਰ, ਹੋਰ ਸੁਣਾ ਕਿਵੇਂ ਸਿਹਤਾਂ ਬਈ?
ਫਤਿਹ। ਚੜ੍ਹਦੀ ਕਲਾ ਵੀ, ਚੜ੍ਹਦੀ ਕਲਾ, ਕਿਰਪਾ।
ਕਿਵੇਂ ਝੋਨੇ ਝਾਨੇ ਲੱਗੀ ਲਗਾਈ ਜਾਂਦੇ ਆ?
ਹਾਂ, ਲੱਗੀ ਲਗਾਈ ਜਾਂਦੇ ਆ, ਚੱਲੀ ਜਾਂਦਾ ਨਾਲ।
ਚਲੋ ਲੈ ਵੀ ਭਿੰਦੇ ਵੀਰ, ਮਾਲ ਤਕਰੀਬਨ ਆਪਣੇ ਕੋਲ ਬਸ 2-4 ਨਗ ਜਿਹੜੇ ਇਸੇ ਤਰ੍ਹਾਂ ਹੀ ਵੈਸੇ ਆਏ ਗਏ ਰਹਿੰਦੇ ਆ।
ਹਾਂਜੀ। ਹਾਂਜੀ ਹਾਂਜੀ ਵੀਰ, ਆਏ ਹੋਏ ਹੁੰਦੇ ਆ।
ਤੇ ਬਾਕੀ ਮਾਲ ਹੁਣ ਜਿਵੇਂ ਆਪਾਂ ਲਿਆਉਂਦੇ ਬਾਅਦ ਜਦ ਵੇਖ ਪਹਿਲਾਂ ਜਾਂਦਾ ਸਾਫ ਸੁਥਰਾ ਪਸ਼ੂ।
ਔਰ ਬਸ ਇਹ ਹੁਣ ਡੰਗਰ ਤੈਨੂੰ ਪਤਾ ਘੱਟ ਆ ਬਾਹਰ, ਇੱਕ ਅੱਧਾ ਆਉਂਦਾ ਤਾਂ ਫਿਰ ਇਸ ਤਰ੍ਹਾਂ ਕੋਈ ਭੈਣ ਭਰਾ ਲੋਕਲ ਵੀ ਇੱਥੋਂ ਆ ਜਾਂਦੇ ਆ।
ਹਾਂ, ਅੱਜ ਭਿੰਦੇ ਵੀਰ 3 ਐਨੀਮਲ ਨੇ ਆਪਣੇ ਕੋਲ, ਦੋ ਵਹਿੜਾਂ ਤਾਜ਼ੀਆਂ ਸੱਜਰੀ ਸੂਈਆਂ ਨੇ।
ਕਰ ਕਰਕੇ। ਹਾਂ, ਆਹ ਵੈੜ ਤਾਂ ਕੱਲ ਤੇ ਤੜਕੇ ਇੱਕੋ ਚਵਾਈ ਹੋਈ ਆ, 3 ਵਜੇ ਪਾਈ ਗਾ।
ਹਾਂਜੀ, ਠੀਕ ਆ, ਠੀਕ ਹੈ ਵੀਰੇ,
ਆਹ ਪਰਸੋਂ ਸੂਈ ਆ। ਤੇ ਇਹਦੇ ਥੱਲੇ ਹੋਊਗਾ 15 ਕਿਲੋ ਬੋਲਾ ਜਿਹੜਾ ਪਿਆਲੀ ਖਾਲੀ ਕੀਤੀ ਹੋਈ ਆ।
ਠੀਕ ਆ, ਠੀਕ ਆ,
ਇਹ ਤਾਂ ਸਵੇਰੇ ਚੋਇਆ 3 3.5 ਕਿਲੋ।
ਠੀਕ ਆ।
ਤੇ ਝੋਟੀ ਗੱਭਣਾ ਆਪਣੇ ਕੋਲ।
ਝੋਟੀ ਗੱਭਣ।
ਹਾਂਜੀ।
ਲਓ ਵੀ ਸ਼ੁਰੂਆਤ ਕਿਸਾਨ ਵੀਰੋ ਇਸ ਪਹਿਲੇ ਨੰਬਰ ਵਾਲੀ ਵਹਿੜ ਤੋਂ ਕਰ ਲਾਂਗੇ ਆਪਾਂ। ਕੱਦ ਹਾਈਟ ਪੂਰਾ ਵੱਡਾ। ਇਹ ਕੱਲ ਦੀ ਸੂਈ ਆ ਕਿ ਪਰਸੋਂ?
ਇਹ ਪਰਸੋਂ ਸੀ, ਪਰਸੋਂ।
ਪਰਸੋਂ ਦੀ ਸੂਈ ਆ। ਸੂਆ ਕਿੰਨਵਾਂ ਵੀਰੇ?
ਸੂਆ ਦੂਸਰਾ।
ਦੂਜਾ ਸੂਆ, ਠੀਕ ਆ ਜੀ। ਪਰਸੋਂ ਦੀ ਸੂਈ ਹੈ ਤੇ ਜਿਵੇਂ ਦੱਸਿਆ ਵੀ ਬੌਲਾ 15 ਕਿਲੋ।
ਹਾਂ, 15 ਕਿਲੋ ਅੱਜ ਖਾਲੀ ਕੀਤੀ।
ਠੀਕ ਆ।
ਹਾਂਜੀ।
ਲਓ ਵੀ 15 ਕਿਲੋ ਦੋਸਤੋ ਬੌਲਾ ਇਹਦੇ ਥੱਲੇ ਹੁਣ ਮੌਜੂਦ ਆ। ਸੋ ਸਟਾਰਟਿੰਗ ਚੰਗੀ ਆ, ਬਾਕੀ ਕੱਦ ਵੱਡਾ, ਸੂ ਸਵਾ ਦੇ ਵਿੱਚ ਆ ਕਰਮਾਂ ਵਾਲੀ, ਠੀਕ ਆ ਜੀ। ਥੋੜਾ ਜਿਹਾ ਪਸ਼ੂ ਸੂ ਸਵਾ ਕੇ ਇੱਕ ਵਾਰੀ ਠੱਪਿਆ ਜਿਹਾ ਜਾਂਦਾ। ਵੱਛੀ ਮਗਰ ਕਿ ਵੱਛਾ?
ਵੱਛੀ ਵੱਛੀ।
ਲਓ ਮਗਰ ਵੱਛੀ ਆ, ਠੀਕ ਆ ਜੀ।
ਹਾਂ, ਠੀਕ ਆ, ਕਿ ਜਰਸੀ ਦਾ ਭਰਾ।
ਸੋ ਜਰਸੀ ਨਸਲ ਬਰੀਡ ਦੇ ਵਿੱਚ ਵੱਛੀ ਆ ਮਗਰ, ਬਿਲਕੁਲ ਰੈੱਡ ਕਲਰ ਦੇ ਵਿੱਚ ਆ, ਠੀਕ ਆ ਜੀ। ਤੇ ਬਾਕੀ ਸੇਵਕ ਭਾਈ ਲਿਆਓ ਖੋਲੋ, ਤੋੜ ਕੇ ਦਿਖਾਈਏ ਇੱਕ ਵਾਰੀ। ਬਾਕੀ ਭਿੰਦੇ ਵੀਰੇ ਚਵਾਈ ਚਵੂਈ ਦਾ ਚਲੋ ਪਹਿਲਾਂ ਵੀ ਪਸ਼ੂ ਆਪਣੀ ਤਸੱਲੀ ਕਰਕੇ ਲੈ ਕੇ ਆਉਂਦੇ ਹੋ।
ਵਧੀਆ ਵਧੀਆ, ਹਾਂਜੀ ਵੀਰ ਜੀ, ਇੱਕ ਨੰਬਰ ਚਵਾਈ ਦਾ, ਡੰਗਰ ਦੀ ਮਾੜਾ ਕੋਈ ਵੀ ਹੈਗਾ।
ਠੀਕ ਆ ਜੀ।
ਹਾਂ, ਚਵਾਈ ਦਾ ਇੱਕ ਨੰਬਰ।
ਲਓ ਜੀ ਕਰੋ ਚੈੱਕ, ਠੀਕ ਆ।
ਲਓ ਜੀ, ਠੀਕ ਹੈ ਜੀ। ਸੋ ਕੱਦ ਕਿਸਾਨ ਵੀਰੋ ਇਹਦਾ ਵੱਡਾ ਹੈ। ਬਾਕੀ ਪਸ਼ੂ ਇੱਕ ਵਾਰੀ ਸਿੱਧਾ ਸੁੱਧਾ ਹੋਣ ਲੱਗਿਆ ਵੀ ਕੋਈ ਹਫ਼ਤਾ ਖੰਡ ਲੈ ਜਾਂਦਾ ਸਮਾਂ। ਬਾਕੀ ਕਰਮਾਂ ਵਾਲੀ ਇੱਕ ਵਾਰੀ ਦੁਬਾਰਾ ਬਿਲਕੁਲ ਰਿਕਵਰ ਹੋ ਗਈ, ਠੀਕ ਹੈ ਜੀ। ਵਜਨ weight ਫੇਰ ਗੇਨ ਕਰ ਗਈ ਤੇ ਦੁੱਧ ਵੀ ਆਉਣ ਵਾਲੇ ਸਮੇਂ 'ਚ ਚੰਗਾ ਚਵਾ ਜਾਊਗੀ। ਬਾਕੀ ਇਸ ਵਕਤ ਕੋਈ 15 ਲੀਟਰ ਜਾਂ 15 ਤੋਂ ਪਲੱਸ ਕਹਿ ਲਓ, ਠੀਕ ਹੈ ਜੀ, ਬੌਲੇ ਬੌਲਾ ਇਸ ਵਕਤ ਇਹਦੇ ਥੱਲੇ। ਆਹ ਫੇਸ ਕੁਆਲਿਟੀ ਆ, ਮੂੰਹ ਮੱਥਾ ਵਿਖਾ ਦਈਏ, ਕੋਈ ਜਰਸੀ ਦੇ ਵਿੱਚ HF ਦਾ ਕ੍ਰਾਸ ਲਾ ਲਿਓ, ਠੀਕ ਆ। ਠੀਕ ਹੈ ਜੀ। ਸੋ ਬਾਕੀ ਸਪੇਸ ਗੈਪ ਆਪਸੀ ਥਣਾਂ ਦਾ ਬਹੁਤ ਵਧੀਆ। ਸੋ ਰੰਗ ਬਾਜ ਆ ਕਰਮਾਂ ਵਾਲੀ, ਠੀਕ ਆ ਜੀ, ਬਲੈਕ ਤੇ ਵਾਈਟ ਦਾ ਰੰਗ ਪ੍ਰਿੰਟ ਆ। ਸੋ ਚਵਾਈ ਚੰਗੀ ਆ। ਮੁੱਲ ਭਿੰਦੇ ਵੀਰੇ ਫਿਰ ਆਪਣੇ ਹਮੇਸ਼ਾ ਦੀ ਤਰ੍ਹਾਂ ਬਿਲਕੁਲ ਜਾਇਜ਼ ਹੀ ਹੁੰਦੇ ਹਨਾ।
ਜਾਇਜ਼ ਹੀ ਜਾਇਜ਼ ਰਾਸ ਜਾਇਜ਼, ਮੁੱਲ ਤਾਂ ਜਾਇਜ਼ ਕਰਾਂ।
ਹਾਂ, ਲਓ ਬੰਨ ਲਓ ਜੀ।
ਇਹ ਤੇਰਾ ਸਭ ਪਾਲਾ ਮਾੜੀ ਮਾੜੀ।
ਹਾਂ,
ਐ ਥਣ ਪੂਰਾ ਇੱਕ ਨੰਬਰ ਦਾ ਚਵਾਈ ਵਾਲਾ।
ਲਓ ਠੀਕ ਹੈ, ਨਾਰਮਲ ਦਰਮਿਆਨੀ ਕੋਈ ਭਲੂਣ ਮਾੜੀ ਮੋੜ ਕੋਈ ਨਜ਼ਰ ਆ ਜਾਊਗੀ ਤੁਹਾਨੂੰ। ਸੋ ਬਿਲਕੁਲ ਗੁਲਾਬੀ ਪਿੰਕ ਆਰਡਰ ਆ ਕਰਮ ਵਾਲੀ ਦਾ। ਸੋ ਥਣ ਬਹੁਤ ਵਧੀਆ, ਠੀਕ ਆ ਜੀ। ਸੋ ਚਵਾਈ ਚੰਗੀ ਆ। ਤੇ ਭਿੰਦੇ ਵੀਰ ਕੀ ਮੁੱਲ ਡਿਮਾਂਡ ਰਹੂਗੀ ਇਹਦੀ?
ਮੁੱਲ ਰਾਸ ਜਿਹੜਾ ਦੇਣ ਲੈਣ ਵਾਲਾ ਹੀ ਆਪਾਂ ਕਰਨਾ, ਕੋਈ ਜ਼ਿਆਦਾ ਇਹਦੇ ਵਿੱਚ ਨਹੀਂ ਕਰਨਾ।
ਹਾਂਜੀ,
75,000 ਦੀ ਵੈੜ ਦੇ।
75 ਦੀ।
ਹਾਂਜੀ,
ਕੋਈ ਰਿਆਇਤ ਰੂਤ ਕਰਕੇ
ਇਹ ਤਾਂ ਰਾਸ ਇੱਕ ਹਜ਼ਾਰ ਕਰ ਦਈਏ,
ਇੱਕੇ ਵਾਰੀ ਛਾਲ ਮਾਰਨੀ ਹੁੰਦੀ ਆਪਾਂ ਜੀ।
70,000 ਦੀ ਦੇ ਦੇ, 5,000 ਰੁਪਏ ਕਰ ਦੇ।
70,000 ਦੀ। ਠੀਕ ਹੈ ਜੀ,
ਹੋਰ ਭੈਣ ਭਰਾ ਦਾ ਆਏ ਗਿਆ ਮਾਨ ਕਰਦੇ।
ਠੀਕ ਹੈ। ਲਓ ਵੀ 70,000 ਦੀ ਭਿੰਦਾ ਵੀਰਾਂ ਦਾ ਵੀ ਦੇਣੀ ਆਪਾਂ, ਡਿਮਾਂਡ 75 ਕੀਤੀ ਆ। ਵੱਛੀ ਮਗਰ ਆ।
ਚੰਗੀ ਦੱਸਦਾ ਵੈੜ ਚੰਗੀ ਆ, ਕੱਦ ਕਾਠ ਵਾਲੀ ਆ, ਚੰਗੀ ਸੋਹਣੀ ਆ।
ਬਿਲਕੁਲ ਬਿਲਕੁਲ। ਸੋ ਵੈੜ ਚੰਗੀ ਆ, ਠੀਕ ਆ ਜੀ।
ਦੁੱਧ ਚੋਗ 20 ਲੀਟਰ ਬਾਹਰ ਹੀ ਘੱਟ ਨਹੀਂ ਹੋਣੀ।
ਆ ਚਲੋ ਅੱਗੇ ਸੇਵਾ ਤੇ ਆ। ਬਾਕੀ ਮੇਰਾ ਭਰਾ ਦੁੱਧ ਤੁਸੀਂ ਚੋ ਸਕਦੇ ਜੇ, ਭਿੰਦਾ ਵੀਰਾਂ ਦਾ ਵੀ 20 ਲੀਟਰ ਵੀ ਚਵਾ ਸਕਦੀ ਆ।
ਹਾਂਜੀ
ਬਾਕੀ ਸਟਾਰਟਿੰਗ ਚੰਗੀ ਆ, ਕੋਈ ਦੂਜੇ ਤੀਜੇ ਦਿਨ ਦੇ ਦੌਰਾਨ ਹੀ 15 ਲੀਟਰ ਕੋਈ ਬੌਲਾ ਕਰਮ ਵਾਲੀ ਥੱਲੇ। ਸੋ ਮਗਰ ਜਾਨਵਰ ਵੀ ਬਹੁਤ ਵਧੀਆ, ਠੀਕ ਹੈ ਜੀ। ਵੱਛੀ ਵੀ ਬਹੁਤ ਪਿਆਰੀ ਹੈ ਜਰਸੀ ਬਰੀਡ ਦੇ ਵਿੱਚ। ਸੋ ਕੋਈ ਭਰਾ ਸ਼ੌਂਕ ਨਾਲ ਚਲੋ ਬੱਚਾ ਤਿਆਰ ਕਰ ਲੂਗਾ, ਇੱਕ ਲਲਚਾ ਹੁੰਦਾ ਵੀਰ ਨੂੰ ਕਿਸੇ ਨੂੰ ਵੀ, ਮਗਰ ਵੱਛੀ ਹੈ ਤੇ ਗਾਂ ਤਿਆਰ ਕਰ ਲਈਏ, ਠੀਕ ਆ। ਸੋ 70,000 ਦੀ ਦੋਸਤੋ ਇਹ ਵੱਛੀ ਮਿਲ ਜੂਗੀ ਤੁਹਾਨੂੰ। ਸੋ ਚੰਗੀ ਹਾਈਟ ਲੈਂਥ ਦੇ ਵਿੱਚ ਆ, ਪਸੰਦ ਆ ਜੂਗੀ। ਇੱਕ ਸੈਕਿੰਡ ਨੰਬਰ ਤੇ ਵੀਰ ਭਿੰਦੇ ਆਪਣੇ ਕੋਲ ਜਿਹੜੀ ਆ ਵੈੜ ਆ ਗਈ ਆ।
ਆ ਵੀਰੇ, ਕਰੋ ਸਾ ਥੋੜੀ ਸ਼ਾਹੀ ਵਾਲ ਦਾ ਪੱਖ ਰੱਖਦੀ ਆ।
ਹਾਂਜੀ,
ਤੇ ਇਹ ਅੱਜ ਪਹਿਲੀ ਆਪਾਂ ਚਵਾਈ ਕੀਤੀ ਆ।
ਠੀਕ ਆ।
ਹਾਂਜੀ, ਇਹਦੇ ਮਗਰ ਬੱਚਾ ਹੈ।
ਬੱਚਾ ਇਹਦੇ ਮਗਰ ਬੱਚਾ, ਠੀਕ ਆ। ਅੱਜ ਇਹ ਰਾਤੀ ਸੂਈ ਹੈ ਕਿ?
ਹਾਂਜੀ, ਰਾਤੀ ਸੂਈ, ਤੜਕੇ ਜੇਰ ਪਾਈ ਇਹਨੇ।
ਠੀਕ ਆ, ਆਪਣੇ ਕਿੱਲੇ ਦੇ ਇੱਥੇ ਹਨਾ।
ਹਾਂਜੀ, ਆਪਣੇ ਕਿੱਲੇ ਦੇ ਜੋਰ ਦੀ ਵੀਡੀਓ ਆਪਣੇ ਕੋਲ ਆ।
ਠੀਕ ਆ,
ਹਾਂਜੀ, ਆਹ ਪਿੱਛੋਂ ਸੂਈ ਆਈ ਆ। ਇਹ ਸੂਈ ਦੇ ਜਦੋਂ ਲੱਦ ਕੇ ਲਿਆਂਦੀ ਆ, ਜੋਰ ਪਿੱਛੇ ਇਹਨੇ ਪਾਈ ਆ, ਇਹਨੇ ਆਪਣੇ ਘਰੇ ਜੋਰ ਪਾਈ ਆ। ਇਹਦੀ ਵੀਡੀਓ ਆਪਾਂ ਬਣਾਈ।
ਠੀਕ ਆ।
ਹਾਂਜੀ, ਆਹ ਸੂਆ ਦੂਜਾ।
ਸੂਆ ਦੂਜਾ ਹੈ। ਮਾਰਨਿੰਗ ਇੱਕ ਅੱਧੇ ਡੰਗ ਦੀ ਜਿਹੜੀ ਚਵਾਈ ਹੋਈ, ਕਿੰਨਾ ਕੁ ਬੋਲਾ ਖਿੱਚਿਆ ਵੀਰ?
ਬੋਲਾ 3 3.5 ਕਿਲੋ ਰਾਜ ਵੀਰੇ ਚੋਇਆ। ਮੈਂ ਤੈਨੂੰ ਆਖਦਾ 7-8 ਕਿਲੋ ਚੋਈ ਬੜੀ ਹੌਲੀ ਕੀਤੀ ਆ ਹੈਂ।
ਹਾਂ ਹਾਂ,
ਜਿੱਦਾਂ ਜੋਗੇ ਹੈਗੀ 3 3.5 ਕਿਲੋ ਚੋਇਆ।
ਠੀਕ ਆ। ਲਓ ਵੀ ਹਾਈਟ ਇਹਦੀ ਦੋਸਤੋ ਮੀਡੀਅਮ ਦੇ ਵਿੱਚ ਆ, ਜਿਵੇਂ ਇੱਕ ਆਪਾਂ ਡੱਬੀ ਲਾਲ ਵੇਖਦੇ ਆ, ਠੀਕ ਆ ਜੀ, ਵਾਈਟ ਦੇ ਵਿੱਚ ਲਾਲ ਡੱਬੀ ਆ। ਤੇ ਦੂਜਾ ਸੂਆ ਵੈੜ ਆ, ਵੱਛਾ ਮਗਰ ਆ। ਕੋਈ 3 3.5 ਕਿਲੋ ਵੀਰਾਂ ਦਾ ਬੌਲਾ ਮਾਰਨਿੰਗ ਟਾਈਮ ਚ ਹੋਇਆ।
ਸੂਈ ਸਵਾਈ ਹੈ ਕਰਮ ਵਾਲੀ ਤਾਜੀ, ਜੇਰ ਜੂਰ ਪ੍ਰੋਪਰ ਡਨ ਆ, ਉਹਦੀ ਤਸੱਲੀ ਆ, ਠੀਕ ਆ ਜੀ। ਬਾਕੀ ਚਵਾਈ ਚੰਗੀ ਨਿਕਲੀ ਆ, ਥਣ ਤੁਹਾਨੂੰ ਆਪਾਂ ਲਾਗਿਓਂ ਵਿਖਾ ਦਿੰਦੇ ਆ। ਆਹ ਦੇਖੋ,
ਥਣ ਤਾਂ ਰਾਸ ਇੱਕ ਨੰਬਰ ਦਾ ਹੈਗਾ ਜੀ।
ਠੀਕ ਹੈ ਜੀ। ਸੋ ਬਾਕੀ ਥਣ ਕੋਲ ਬਹੁਤ ਜ਼ਿਆਦਾ ਕਾਇਮ, ਠੀਕ ਆ ਜੀ। ਚਾਰੇ ਥਣ ਆ, ਕੋਈ ਫੋੜ ਛਾਂਗ ਨਹੀਂ ਗੀ, ਠੀਕ ਆ ਜੀ। ਸੋ ਮਾਰਨਿੰਗ ਪਹਿਲੀ ਚਵਾਈ ਹੋਈ ਆ, ਸੂਣ ਤੋਂ ਬਾਅਦ ਲਿਆਓ ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਦੇ ਆ। ਸੋ ਬੱਚਾ ਮਗਰ ਆ ਗਿਆ, ਦੂਜਾ ਸੂਆ, ਠੀਕ ਆ ਜੀ। ਆ ਲਿਓ ਜੀ। ਸੋ ਬਾਕੀ ਕੋਈ ਵੀ ਸੱਜਣ ਆਪਣਾ ਦੂਰੋਂ ਨੇੜੇ ਆਉਂਦਾ, ਠੀਕ ਆ ਜੀ, ਹਾਈਟ ਕੱਦ ਆਪਾਂ ਨਾਲੋਂ ਨਾਲ ਹੀ ਦੱਸੀ ਜਾਈਦਾ। ਉਸ ਤੋਂ ਬਾਅਦ ਕਿਸੇ ਭਰਾ ਨੇ ਸਾਈ ਬਿਆਨਾ ਕਰਨਾ ਹੁੰਦਾ। ਕਈ ਵਾਰ ਵੀਰ ਇੱਥੇ ਆਣ ਕੇ ਵੀ ਕਹਿ ਦਿੰਦੇ ਵੀ ਕੱਦ ਛੋਟਾ। ਹਾਈਟ ਮੀਡੀਅਮ ਜਿਹੜੀ ਦੱਸੀ ਦੀ ਆ, ਵਿਚਲਾ ਮੇਲ ਹੁੰਦਾ, ਨਾ ਬਹੁਤੀ ਵੱਡੀ ਤੇ ਨਾ ਹੀ ਨਿੱਕੀ ਜੀ, ਠੀਕ ਆ ਜੀ। ਸੋ ਵਿਚਲਾ ਮੇਲ ਹੁੰਦਾ, ਬਾਕੀ ਮੀਡੀਅਮ ਜੀ ਹਾਈਟ ਇਸ ਵੈੜ ਦੀ ਤੁਸੀਂ ਮੰਨ ਕੇ ਸੌਦਾ ਲਾ ਲਿਆ ਜੀ। ਸੋ ਦੁੱਧ ਇਹ ਵੀ ਕਰਮ ਵਾਲੀ ਅੱਗੇ ਸੇਵਾ ਤੇ ਚੰਗਾ ਹੀ ਚਵਾ ਜੂਗੀ, ਠੀਕ ਆ ਜੀ। ਭਿੰਦੇ ਵੀਰ, ਕੋਈ 10 11 ਲੀਟਰ 12 ਲੀਟਰ ਚਵਾਈ ਜਾਊ?
ਵਧੀਆ ਵਧੀਆ ਰਾਸ ਇਹਨਾਂ ਨੂੰ ਯਾਰ ਮਾਨ ਨਾਲ ਜਵਾਬੂਗੀ ਜੀ।
ਹਾਂ ਹਾਂ,
12 ਕਿਲੋ ਤੋਂ ਘੱਟ ਗਈ ਜਵਾਬੂਗੀ, 10 ਤੋਂ ਬਾਹਰ ਹੀ ਰਹੂਗੀ। 12 ਚ ਆ ਜਾਏ, 13 ਚ ਆ ਜਾਏ, 11 ਚ ਆ ਜਾਏ, ਇਹਨਾਂ ਚ ਵਧੀਆ ਵਧੀਆ ਵੰਗਾ ਵੀ ਨੀ ਇਹਨੂੰ ਪਾਉਣਾ, ਬਿਨਾਂ ਵੰਗਿਆਂ ਚੋਣੀ ਹੈ।
ਬਿਲਕੁਲ ਬਿਲਕੁਲ। ਮਿਲਦੀ ਮੁਲਦੀ ਸ਼ਰੀਫ ਆ ਪੂਰੀ ਵੀ ਟਿਕ ਟਕਾ ਕੇ। ਠੀਕ ਆ ਵੀਰ, ਠੀਕ ਆ, ਠੀਕ ਆ।
ਹਾਂਜੀ,
ਸੋ ਬਾਕੀ ਲੇਵਟੀ ਲੂਵਟੀ ਕਰਮ ਵਾਲੀ ਦੀ ਅਡਰ ਉਡਰ ਦੀ ਗੱਲ ਕਰੀਏ, ਬੜੀ ਸਾਫ਼ ਆ, ਇੱਕ ਸਾਰ ਬਿਲਕੁਲ ਪੱਧਰ, ਕੋਈ ਇਹ ਨਹੀਂ ਵੀ ਭਲੂਣ ਇੱਕ ਪਾਸੇ ਜਾਂ ਕੋਈ ਸਾਈਡ ਰੱਖਦੀ ਹੈ, ਠੀਕ ਆ ਜੀ। ਜਿੰਨੀ ਵੀ ਆ ਸਾਫ਼ ਸੁਥਰੀ ਆ ਕਰਮ ਵਾਲੀ, ਕੋਈ 11 12 12 ਲੀਟਰ ਦੁੱਧ ਆਰਾਮ ਨਾਲ ਚਵਾਈ ਜਾਊਗੀ। ਬਾਕੀ ਗਰਮੀ ਦੇ ਵਿੱਚ ਕਿਸੇ ਰਕਮ ਦਾ ਕੋਈ ਇਹਨੂੰ ਭੌਂਕਣ ਦਾ, ਕੋਈ ਘਰਕਣ ਦਾ ਨਹੀਂ ਹੈਗਾ, ਨਾ ਕੋਈ ਗਰਮੀ ਮਨਾਉਣ ਵਾਲੀ ਆ। ਕ੍ਰੋਸ ਬਰੀਡ ਆ, ਠੀਕ ਆ ਜੀ, ਸਦਾ ਬਹਾਰ ਸ਼ੈ ਆ। ਤੇ ਬਾਕੀ ਭਿੰਦੇ ਵੀਰ ਦਾ ਮੁੱਲ ਲੈਣੇ ਦੇਣੇ ਕੀ ਰਹਿਣਗੇ ਅੱਜ?
ਇਹ ਰਾਸਾਂ ਦੇ ਦੇਣਾ 45,000।
45 ਦੀ।
ਹਾਂਜੀ,
ਲਓ ਜੀ, 45,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ। ਵਿੱਚੋਂ ਕੋਈ ਕਰੀਏ ਮਾਨਤਾਨ ਭਿੰਦੇ ਵੀਰ?
ਜ਼ਮਾਨਤਾਂ ਕਰ ਦਈਏ ਪੰਜ ਦਾ ਹੀ ਚੋਂ ਰਾਸਾਂ ਕਰ ਦੇਣਾ,
ਹਾਂ ਹਾਂ, 40 ਦੀ।
40 ਦੀ ਦੇ ਦੇਣਾ,
ਲਓ ਜੀ, ਸੋ
38 ਦੀ ਦੇ ਦਿਆਂਗੇ ਰਾਸਾਂ ਇੱਕ ਹਾਂ
ਬੱਲੇ ਬੱਲੇ ਬਹਿ ਜਾ ਬਹਿ ਜਾ ਕਰਾਤੀ ਹੈ।
ਆਹ ਇੱਕ ਵਾਰੀ ਹਾਂ ਨਾ 38,000 ਦੀ ਦੇ ਦਿਆਂਗੇ।
ਠੀਕ ਆ ਜੀ,
ਆਹ ਹੁਣ ਵੀਰ ਭਰਾ ਵੀ ਇਹ ਨਾ ਆਖੇ ਵੀ 2000 ਘੱਟ ਦੇ ਗਿਆ ਦੇ ਦਈਏ, ਇਹ ਹਾਂ ਨਾ 38 ਦੀ ਹੋਣੀ ਹੈ ਇੱਕ ਹਜ਼ਾਰ ਦਾ।
ਹਾਂ ਠੀਕ ਆ। ਲਓ ਵੀ ਹਾਂ ਨਾ ਜਿਹੜੀ ਦੋਸਤੋ ਐਂਡ ਤੋਂ ਐਂਡ ਜਿਹੜਾ ਬਿਲਕੁਲ ਲਾਸਟ ਰੇਟ ਆ 38,000 ਆ, ਹਾਂ ਨਾ, ਠੀਕ ਆ ਜੀ। ਸੋ ਵੱਛੀ ਪਸੰਦ ਆਊਗੀ ਭਰਾਵਾਂ ਨੂੰ, ਜਾਇਜ਼ ਸੂਤਰ ਜਿਹਾ ਮੁੱਲ ਆ ਤੇ ਬਿਲਕੁਲ ਗਰਮੀ ਜਾਂ ਸਾਲ ਭਰ ਕਰਮ ਵਾਲੀ ਨੇ ਮੌਜ ਬਣਾ ਛੱਡਦੀ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਝੋਟੀ ਦਿਖਾ ਦਿੰਦੇ ਆ, ਬਹੁਤ ਪਿਆਰੀ ਝੋਟੀ ਆ। ਭਿੰਦੇ ਵੀਰ, ਸੂਆ ਦੂਜਾ ਕਿ ਪਹਿਲਾਂ ਨਹੀਂ?
ਇਸ ਵਾਰੀ ਜੀ ਦੇਖੋ ਆਪਾਂ ਨੂੰ ਪਹਿਲਾਂ ਕਰਕੇ ਜਾਂ ਆਪਾਂ ਐਵੇਂ ਗਲਤ ਗੱਲ ਕਰਕੇ ਇਹ ਦੂਜੇ ਵੀ ਹੋ ਸਕਦੀ ਹੈ।
ਹਾਂ, ਲਓ ਵੀ ਦੂਜੇ ਮੰਨ ਕੇ ਫਿਰ ਸੌਦਾ ਕਰੇ ਹਨਾ।
ਹਾਂਜੀ, ਦੂਜੇ ਮੰਨ ਕੇ ਵੀਰ ਕੋਈ ਸੌਦਾ ਕਰ ਲੈ, ਥਾਂ ਭਾਂਡੇ ਦੀ ਬਹੁਤ ਸੋਹਣੀ ਆ।
ਬਾਕੀ ਥਣਾ ਥੁਣਾ ਤੋਂ ਬਾਕੀ ਠੀਕ ਹੈ ਜੀ, ਆਰਾਂ ਉਰਾਂ ਤੋਂ ਲੱਗਦਾ ਵੀ ਦੂਜਾ ਸੂਆ ਸੂਣਾ ਕਰਮ ਵਾਲੀ ਨੇ, ਠੀਕ ਹੈ ਜੀ।
ਹਾਂਜੀ।
ਥੋੜਾ ਜਿਹਾ ਹਿਲਾ ਦਿੰਦੇ ਆ, ਹਿਲਾ ਕੇ ਭਿੰਦੇ ਵੀਰ ਮਾੜਾ ਦਿਖਾ ਦਈਏ ਥਣ ਥੁਣ। ਤੇ ਸਮਾਂ ਕਿੰਨਾ ਕੁ ਕੱਢ ਜੂ ਅਜੇ?
ਸਮਾਂ ਰਾਸਤਾ ਜ਼ਿਆਦਾ ਨਹੀਂ ਹੁੰਦਾ, ਚਲੋ 5-7 ਦਿਨ ਤਾਂ ਲੈ ਜਾਊਗੀ।
ਅੱਛਾ ਜੀ।
ਹਾਂਜੀ।
ਲਓ ਜੀ, ਸੋ 5 ਤੋਂ 7 ਕੁ ਦਿਨ ਦੋਸਤੋ ਆਈਡੀਆ ਹੀ ਆ। ਬਾਕੀ ਲਾਏ ਲੋਏ ਕਰਮ ਵਾਲੀ ਲੱਥੀ ਲੁੱਥੀ ਕਾਫੀ ਆ ਥੱਲਿਓ।
ਹਾਂਜੀ।
5-7 ਦਿਨਾਂ ਚ ਆਈ ਖਲੋਤੀ ਆ ਤੇ ਇੱਕ ਰੰਗ ਹੀ ਆ, ਠੀਕ ਆ ਜੀ। ਮਗਰ ਕੋਈ ਦੋ ਚਾਰ ਵਾਲ ਹੀ ਪੂਛ ਤੇ ਵਾਈਟ ਆ। ਬਾਕੀ ਮੱਥਾ ਮੁੱਥਾ ਫੇਸ ਕੁਆਲਿਟੀ ਤੁਹਾਨੂੰ ਵਿਖਾ ਦਿੰਦੇ ਆ। ਗੋਲ ਸਿੰਗ, ਠੀਕ ਆ ਜੀ। ਆ ਵੇਖੋ। ਠੀਕ ਆ। ਅੱਛਾ ਭਿੰਦੇ ਵੀਰੇ, ਇਹ ਹੁਣ ਮੰਨ ਲਓ ਵੀ ਝੋਟੀ ਆਪਣੇ ਕੋਲ ਗੱਭਣ ਆ, ਉਹ ਕਿਸੇ ਰਕਮ ਦੀ ਕੋਈ ਔਰ ਊਰ ਤੇ ਨਹੀਂ ਹੈਗੀ ਵੀ ਕੋਈ ਭਾਰ ਪਿੱਛੇ ਦੀ ਦੂਜੀ ਤੀਜੀ ਸਮੱਸਿਆ?
ਹਾਂਜੀ, ਕੱਪੜੇ ਕੋਈ ਨਹੀਂ ਵੀਰ ਜੀ, ਇਹ ਆਪਣੀ ਗਰੰਟੀ ਆ, ਕੋਈ ਭੈਣ ਭਰਾ ਕੱਢਦਾ ਭਾਰ ਪਿੱਛੇ ਦੀ ਆਪਣੀ ਤਸੱਲੀ ਖੋਲਿਆ ਥਣਾਂ ਦੀ ਤੇ ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਹਾਂ, ਠੀਕ ਆ, ਠੀਕ ਆ,
ਹਾਂਜੀ, ਮੋਘੇ ਮੂੰਹ ਹੋਣਗੇ ਝੋਟੀ।
ਠੀਕ ਆ ਵੀਰੇ।
ਹਾਂਜੀ।
ਲਓ ਵੀ ਟਿੱਪਣ ਦੀ ਦੋਸਤੋ ਗਰੰਟੀ ਤਸੱਲੀ ਆ ਤੇ ਭਾਰ ਪਿੱਛੇ ਦੀ ਆ, ਠੀਕ ਆ ਜੀ। ਰਹੀ ਗੱਲ ਦੁੱਧ ਦੀ, ਨਾ ਹੁਣ ਭਿੰਦੇ ਵੀਰ ਨੇ ਚੋਇਆ ਤੇ ਨਾ ਹੀ ਪਿੱਛੋਂ ਜਿੱਥੋਂ ਕੋਈ ਨਾ ਲੈ ਕੇ ਆਈਦਾ, ਠੀਕ ਆ ਜੀ। ਹਰੇਕ ਭਰਾ ਵੱਧ ਤੋਂ ਵੱਧ ਹੀ ਕਹਿੰਦਾ ਵੀ 12 ਲੀਟਰ ਦਿੰਦੀ ਰਹੀ, 11 ਲੀਟਰ, ਉਹ ਤੁਹਾਡੀ ਸੇਵਾ ਦਾ ਬਿਲਕੁਲ ਚਿੱਪ ਕੇ ਲੈ ਕੇ ਜਾਣੀ ਹੈ ਤੁਸੀਂ, ਭਾਰ ਪਿੱਛੇ ਦੀ ਸਮੱਸਿਆ ਤੋਂ ਰਹਿਤ ਆ ਕਰਮਾਂ ਵਾਲੀ।
ਹਾਂਜੀ ਹਾਂਜੀ। ਉਹਦਾ ਰਾਸਤਾ ਜਿਹਨੇ ਘਰੋਂ ਵੇਚਣਾ ਉਹਨੇ ਮਾੜਾ ਡੰਗਰ ਨਹੀਂ ਕਿਸੇ ਨੇ ਆਖਣਾ।
ਹਾਂ,
ਮੰਨ ਲਓ ਜੇ ਮੈਂ ਹੀ ਇਹਨੂੰ ਮਾੜਾ ਆਖਤਾ ਤੇ ਫਿਰ ਲੈਣਾ ਕਿੰਨੇ ਹੈ?
ਬਸ ਬਸ
ਅਗਲੇ ਚੰਗਾ ਹੀ ਆਖਣਾ। ਬਾਕੀ ਕੋਈ ਭੈਣ ਭਰਾ ਆਪਦਾ ਅੰਦਾਜ਼ਾ ਲਾ ਸਕਦਾ ਵੀ 10 12, ਆਪਾਂ ਤਾਂ ਅੰਦਾਜ਼ਾ ਲਾ ਸਕਦੇ ਵੀ 10 ਕਿਲੋ ਤੇ ਦਊਗੀ ਨਾ, ਜ਼ਿਆਦਾ ਨਾ ਦਊਗੀ ਹੈ।
ਬਸ ਬਸ ਜੀ, ਬਸ।
ਇਹ ਗੱਲ ਹੈ।
ਤੇ ਚੰਗੀ ਸੇਵਾ ਕੋਈ ਕਰੀਗਾ 10 ਕਿਲੋ ਤੋਂ ਕੀ ਮਰਦਾ ਪਸ਼ੂ।
ਆਹ ਇਹ ਤੋਂ ਘੱਟ ਕੀ ਦਊਗੀ, ਚੰਗੀ ਝੋਟੀ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂ।
ਬਾਕੀ ਗੁੱਬ ਵਾਲੀ ਆ ਕਰਮਾਂ ਵਾਲੀ, ਵਜਨ ਵਜਨ ਪੂਰਾ, ਠੀਕ ਆ ਜੀ।
ਹਾਂ, ਸੋਹਣੀ ਆ, ਰੱਜ ਕੇ ਜਿੰਨੀ ਹੈਗੀ ਆ ਵਧੀਆ।
ਆ ਸੋਹਣੀ ਆ ਜਿੰਨੀ ਵੀ ਇਹ ਸੋਹਣੀ ਆ, ਸ਼ਾਹੀ ਸ਼ੂਈ ਬਹੁਤ ਆ।
ਹਾਂਜੀ।
ਬਾਕੀ ਆਪਾਂ ਤੁਹਾਨੂੰ ਬਾਹਰ ਕੱਢ ਕੇ ਤਸੱਲੀ ਨਾਲ ਦਿਖਾ ਦਿੰਨੇ ਆ।
ਕੱਢ ਦੇ ਬਾਬਾ।
ਸੋ ਬਾਕੀ ਮਿਲਕ ਵੇਨ ਦੋਵੇਂ ਪਾਸੇ ਬਹੁਤ ਸੋਹਣੀ ਆ, ਠੀਕ ਆ ਜੀ। ਨਾੜੀ ਨੂੜੀ ਚੰਗੀ ਆ ਮਿਲਕ ਤੇ ਬਾਕੀ ਚੰਗੀ ਆਸ ਕਰ ਸਕਦੇ ਆ, ਠੀਕ ਆ ਜੀ। ਅੱਗੇ ਕਿਸੇ ਭਰਾ ਦੀ ਪਤਾ ਨਹੀਂ ਖੇਚਲ ਕਿਸੇ ਵੀਰ ਦੀ ਚੰਗੀ ਹੋਵੇ ਤਾਂ ਦੁੱਧ ਤੁਸੀਂ ਕਈ ਵਾਰ ਮਿੱਥਿਆ ਹੁੰਦਾ ਵੀ ਇੰਨਾ ਕੁ ਪਸ਼ੂ ਦਊਗਾ, ਕਿਲੋ ਕਿਲੋ 2 ਕਿਲੋ ਕੇਰਾਂ ਵੀਰ ਵੱਧ ਹੀ ਚੋ ਲੈਂਦਾ। ਬਾਕੀ ਥੱਲਿਓਂ ਲਾਏ ਬਣਾਏ ਪਈ ਆ ਵੀ 8-7 ਕੁ ਦਿਨ ਆਈਡੀਆ ਲਾ ਕੇ ਮੇਰਾ ਸੱਜਣ ਭਰਾ ਕੋਈ ਵੀ ਸੌਦਾ ਲਾ ਲਿਆ ਜੇ ਤੁਸੀਂ।
ਥੋੜੀ ਥੋੜੀ ਕਰਦੀ
ਆ ਵੇਖੋ।
ਰਾਤ ਤਾਂ ਝੋਟੀ ਲਾਇਆ ਜਾਣੇ 5-6 ਦਿਨ ਭਰ ਇੱਕ ਚੀਜ਼ ਬਣੂਗੀ।
ਹਾਂ,
ਹਾਂ।
ਸੋ ਬਾਕੀ ਵਾਰ ਵਿਰਲ ਵੰਡ ਵੀ ਚੰਗੀ ਆ ਆਪਸੀ ਥਣਾਂ ਦੀ, ਠੀਕ ਆ।
ਚਵਾਂ ਨੱਕਰਾਂ ਦਾ ਰਾਸਤਾ ਪੂਰੀ ਚਵਾਂ ਨੱਕਰਾਂ ਦੀ।
ਹਾਂ, ਲਿਆਓ।
ਥੋੜੀ ਥੋੜੀ ਗੱਲ।
ਲਓ ਜੀ, ਠੀਕ ਆ ਜੀ। ਬਣ ਚੰਗੀ ਜਾਣੀ ਏ। 5-7 ਕੁ ਦਿਨਾਂ ਤੱਕ ਕਰਮ ਵਾਲੀ ਨੇ ਚੰਗਾ ਥੱਲਿਓਂ ਲਾਹ ਬਣਾ ਕੇ ਫੇਰ ਸੂਣਾ ਤੇ ਆਈਡੀਆ ਤਕਰੀਬਨ 5-7 ਕੁ ਦਿਨ ਹੀ ਆ, ਕੋਈ ਜ਼ਿਆਦਾ ਸਮਾਂ ਨਹੀਂ ਗਾ, ਠੀਕ ਆ ਜੀ।
ਠੀਕ ਆ, ਚੰਗੀ ਆ ਝੋਟੀ ਭਿੰਦੇ ਵੀਰ?
ਹਾਂਜੀ ਹਾਂਜੀ।
ਠੀਕ ਆ ਜੀ। ਸੋ ਜਿੰਨੀ ਵੀ ਆ ਕਰਮਾਂ ਵਾਲੀ ਸਾਫ ਸੁਥਰੀ ਆ ਤੇ ਬਾਕੀ ਕੋਈ ਸਮੱਸਿਆ ਤੋਂ ਰਹਿਤ ਆ, ਠੀਕ ਆ ਜੀ। ਜਿਹੜੇ ਵੀਰ ਨੇ ਚਲੋ ਪਹਿਲਾਂ ਕਈ ਨਾ ਇੱਕ ਅੱਧਾ ਪਸ਼ੂ ਖਰੀਦਣਾ ਹੁੰਦਾ ਤੇ ਗਲਤ ਪਸ਼ੂ ਨਾ ਕਿਸੇ ਭਰਾ ਨੂੰ ਜਾਵੇ, ਆਪਣੀ ਤਾਂ ਇਹੋ ਇੱਛਾ ਹੁੰਦੀ ਹੈ ਸਾਫ ਸੁਥਰੇ ਪਸ਼ੂ ਆ।
ਚੰਗੇ ਆਸਿਆ ਨੇ ਸਾਰੇ ਆਏ ਨਹੀਂ ਤੇਰੇ। ਠੰਡੀ ਧੀਰੀ ਆ, ਕੋਈ ਗੱਲ ਨਹੀਂ। ਲੈ ਵੇਖ ਇਧਰ ਥਾਣਾ ਵੇਖ, ਸਾਡੀ ਸਾਰੀ ਮੱਝ ਨਹੀਂ ਹੋ ਜਾਂਦਾ ਨਹੀਂ।
ਆ ਲੈ। ਬਾਕੀ ਇਹਨਾਂ ਜਿਹੜਾ ਸ਼ਰੀਫੀ ਆ, ਪੂਛ ਵੇਖ ਲਾ ਜੱਕ ਖਲੋਤੀ ਆ।
ਇਹ ਠੰਡੀ ਧੀਰੀ ਆ।
ਹਾਂ। ਲੈ ਵੀ ਭਿੰਦੇ ਵੀਰੇ, ਕੀ ਲੈਣ ਦੇਣ, ਕੀ ਡਿਮਾਂਡ, ਕੀ ਮੁੱਲ?
ਇਹਦਾ ਰਾਸਤੇ ਮੁੱਲ ਕਰਾਉਣ ਨੂੰ ਭਾਵੇਂ ਕਰਾ ਲਾ ਇੱਕ 15 ਤੇ ਭਾਵੇਂ ਕਰਾ ਲਾ ਇੱਕ 20।
ਆ।
ਆਪਾਂ ਇੱਕ ਹੀ ਵਾਰੀ ਕਸਰਾਂ ਕੱਢ ਦੇਣੀਆਂ, ਪੂਰੇ ਲੱਖ ਦੀ ਦੇ ਦੇਣੀ।
ਪੂਰੇ ਲੱਖ ਦੀ?
ਪੂਰੇ ਲੱਖ ਦੀ ਦੇਣੀ ਆ।
ਠੀਕ ਹੈ ਵੀਰੇ।
ਹਾਂਜੀ।
ਇੱਕੋ ਤੇਰਾ ਲੱਖ ਵਰਗਾ, ਉਹੀ ਗੱਲ।
ਵੇਖ ਲੈ ਜਾਣਾ ਤਾਂ ਹੋਰ ਕਰ ਦਿੰਦੇ ਆ।
ਦੇਖ ਲਈਏ, ਪਾ ਦਈਏ ਮੋੜ ਕੇ ਕਿਸੇ ਦੀ ਜੇਬ ਦੇ ਵਿੱਚ।
ਹੋਰ ਪੰਜ ਛੱਡ ਦੇ, ਹੋਰ ਪੰਜ ਛੱਡ ਦਿਆਂਗੇ।
ਲੱਖ ਚੋਂ।
95,000 ਦੀ ਝੋਟੀ ਵੇਖ ਲੈ ਤੂੰ ਕੀ ਚੀਜ਼ ਆ।
ਹਾਂ।
ਤੇ ਹਾਂ ਨਾ 95,000 ਦੀ ਦੇਣੀ ਤੇ ਬਾਕੀ ਭੈਣ ਭਰਾਵਾਂ ਵੇਖ ਹੀ ਲਈ ਸਾਰੀ ਤੁਰਦੀ ਫਿਰਦੀ ਹੈ।
ਬਿਲਕੁਲ ਬਿਲਕੁਲ।
95,000 ਦੀ ਝੋਟੀ ਦੇ ਦਿਆਂਗੇ, ਵਿੱਚੋਂ 100 200 ਛੋੜ ਹੀ ਕਰਾਂਗੇ।
ਠੀਕ ਆ।
ਹਾਂਜੀ।
ਲਓ ਵੀ ਇਹ 95,000 ਦੀ ਦੋਸਤੋ ਝੋਟੀ ਮਿਲ ਜੂਗੀ। ਲੱਖ ਕਰਾ ਲਓ, ਇੱਕ 10 ਕਰਾ ਲਓ, 5 ਕਰਾ ਲਓ, ਠੀਕ ਆ ਜੀ। ਸੋ ਡਿਮਾਂਡ ਦੀ ਕੋਈ ਹੱਦ ਸੀਮਾ ਨਹੀਂ ਹੁੰਦੀ, ਜਿੰਨੀ ਮਰਜ਼ੀ ਕਰਾ ਲਓ। ਵੀ ਜਿੱਥੇ ਲੈ ਦੇ ਆ, ਜਿੱਥੇ ਰਾਹ ਰਸਤਾ ਤੁਹਾਨੂੰ ਮਿਲ ਗਿਆ, 95,000 ਦੀ ਇਹ ਝੋਟੀ ਮਿਲ ਜੂਗੀ। ਕੋਈ ਮੁਸ਼ਕਲ ਨਹੀਂ ਤੇ ਕੋਈ ਕਰਮਾਂ ਵਾਲੀ ਨੂੰ ਔਰ ਨਹੀਂ ਹੈਗੀ, ਠੀਕ ਆ ਜੀ। ਬਾਕੀ ਹੱਥ ਹੁੱਥ ਚੱਡੇ ਲੇਵੇ ਤੇ ਲਾ ਕੇ ਵਿਖਾਤਾ। ਰਹੀ ਗੱਲ ਤਿੱਪਣ ਦੀ, ਭਾਰ ਪਿੱਛੇ ਦੀ ਗਰੰਟੀ ਤਸੱਲੀ ਆ, ਆਨਲਾਈਨ ਸੌਦਾ ਵੀ ਕਰ ਸਕਦੇ ਹੋ।
ਉਹ ਵੀਰ ਤਸੱਲੀ ਆ, ਬਾਕੀ ਇਤਨੇ ਬਹਿ ਕੇ ਭਾਵੇਂ ਆਖੇ ਤੇ ਮੈਂ ਧਾਰਾਂ ਮਾਰ ਦੇਣਾ ਥੱਲੇ।
ਹਾਂ।
ਕਿਸੇ ਗੱਲ ਦੀ ਕਸਰ ਨਹੀਂ, ਤੂੰ ਥਾਂ ਤੁਹਾਨੂੰ ਵੇਖ ਲੈ ਕਿਹੜਾ ਲੱਗਾ।
ਲਓ ਵੀ ਕਰਤੂਤਾਂ ਪਸ਼ੂਆਂ ਦੀਆਂ, ਠੀਕ ਆ ਜੀ, ਨਸਲਾਂ ਬਰੀਡਾਂ ਦੀਆਂ ਜਿਹੜੀਆਂ ਕਰਤੂਤਾਂ ਨੇ।
ਆਹੋ, ਆਖਣ ਨੂੰ ਭਾਵੇਂ ਇੱਕ 10 ਦੀ ਵੀ ਕਰ ਲਈਏ, ਇੱਕ 5 ਵੀ ਕਹੀਏ, ਕੋਈ ਫਾਇਦਾ ਨਹੀਂਗਾ। ਇਸੇ ਕਰਕੇ ਤੈਨੂੰ ਦੱਸਦਾ ਵੀ ਹਾਂ ਨਹੀਂ 95,000 ਦੀ ਝੋਟੀ ਦੇ ਦੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਵੀ ਦੋਸਤੋ, ਇਹ ਅੱਜ ਤਿੰਨੇ ਨਗ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਸਾਫ ਸੁਥਰੇ ਪਸ਼ੂ ਆ। ਵੈਸੇ ਮਾਲ ਪਹਿਲਾਂ ਵੀ ਜਿੰਨਾ ਦਿਖਾਇਆ, ਐਨੀਮਲ ਚੰਗੇ ਹੁੰਦੇ ਆ, ਸਾਫ ਸੁਥਰੇ ਹੁੰਦੇ ਆ। ਇੱਕ ਭਿੰਦੇ ਵੀਰ ਆਪਣਾ ਨੰਬਰ ਕਰ ਦਿਓ ਸਾਂਝੇ।
ਨੰਬਰ ਆ ਵੀਰੇ ਇੱਕ ਤਾਂ ਲੈ ਲਓ 95 923 ਤੇ 75 5 12।
ਹਾਂ।
ਇਹ ਤਾਂ ਆਪਣਾ ਇਹਦੇ ਇੱਕ 88470 074 ਤੇ 08।
ਹਾਂ।
ਇਹ ਕਈ ਵਾਰ ਨਾ ਮੇਰੇ ਇੱਥੇ ਆ ਰੇਂਜ ਘੱਟ ਆ, ਮੰਨ ਲਓ ਨੈਟਵਰਕ, ਤੇ ਕਈ ਵਾਰ ਮੇਰਾ ਫੋਨ ਕਈ ਵਾਰ ਕਿਹਨਾ ਕਿਹਨਾ ਚ ਰੇਂਜ ਤੋਂ ਬਾਹਰ ਕਰਿਆ ਵਾ।
ਹਾਂ। ਵਾਈਫਾਈ ਲਵਾਈਏ ਹੁਣ?
ਆਸੂ ਕਰਦੇ ਆ ਜੁਗਾੜ, ਵਾਈਫਾਈ ਲਵਾਉਣੇ ਆ, ਤਰ੍ਹਾਂ ਕਰਦੇ ਆ।
ਹਾਂ।
ਆਹ ਵੇਖਦੀ ਆ ਬਿਜਲੀ ਗਾਂ, ਫਿਰ ਲਾਉਣੇ ਵਾਈਫਾਈ ਹੈ।
ਹਾਂ, ਨਹੀਂ ਨਹੀਂ, ਇਹ ਵਿਕ ਜਾਣੀ ਹੈ ਸਾਰਾ।
ਆ ਇਹ ਵੇਖੀ ਨਾ ਚੰਗੀ ਏ, ਫਿਰ ਵਾਈਫਾਈ ਲਵਾਉਣੇ ਆ।
ਆ। ਲਵਾ ਦਈਏ, ਲਵਾ ਦਈਏ। ਹਾਂ।
ਹਾਂ, ਤੇ ਇਹ ਕਰਕੇ ਨਾ ਜੇ ਚਲੋ ਉਹੋ ਹੀ ਨੰਬਰ 95 923 ਤੇ 75 5 12 ਨਾ ਲੱਗੇ ਤੇ ਚਲੋ ਭੈਣ ਭਰਾ ਜਿਹੜਾ ਦੂਸਰਾ ਨੰਬਰ ਦੱਸਿਆ ਉੱਤੇ ਲਾ।
ਹਾਂ। ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਦੋਵੇਂ ਨੰਬਰ ਆਪਾਂ ਚੱਲਦੇ ਕਰ ਦਿਆਂਗੇ, ਠੀਕ ਹੈ ਜੀ। ਸੋ ਨੰਬਰਾਂ ਤੇ ਕਾਲ ਕਰਕੇ ਕਰ ਲਿਓ ਗੱਲਬਾਤ। ਸੋ ਧੰਨਵਾਦ ਜਿੰਨੇ ਭਰਾ ਤੁਸੀਂ ਸਪੋਰਟ ਕਰਦੇ ਹੋ, ਵੀਡੀਓ ਵੇਖਦੇ ਹੋ, ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਧੰਨਵਾਦ ਸਾਰੇ ਭਰਾਵਾਂ ਦਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।